ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਇੱਕ ਤਾਂ ਤੁਹਾਡੇ ਨਾਲ ਜਿਹੜੀ ਸਾਹਮਣੇ ਜਰਸੀ ਵੱਛੀ ਦੇਖ ਰਹੇ ਹੋ ਗੱਭਣ ਚੈੱਕ ਪਾਸ, ਇਹ ਵੀਰ ਨੇ ਵੱਛੀ ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਇਹ ਵੇਚਣੀ ਆ। ਤੇ ਇਹ ਤੋਂ ਹਟ ਕੇ ਇੱਕ ਬਾਕਮਾਲ hf ਨਸਲ ਦੀ ਵਹਿੜਾ, ਦੰਦੋਂ ਦੋ ਦੰਦ ਦਾ, ਬਿਲਕੁਲ ਤਾਜੀ ਸੂਈ ਹੈ ਨਾ, ਚੰਗੇ ਕੱਦ ਕਾਠ ਦੀ, ਚੰਗੇ ਥਣ ਹਵਾਨੇ ਦੀ ਮਾਲਕਣਾ ਤੇ ਦੁੱਧ ਵੀ ਚੰਗਾ ਕੱਢ ਜੂ। ਬਾਕੀ ਬਾਈ ਨਾਲ ਆਪਾਂ ਗੱਲਬਾਤ ਵੀ ਕਰ ਲਾਂਗੇ। ਤੇ ਉਸ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਕਿਸੇ ਵੀ ਭਰਾ ਨੇ ਕੋਈ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਨੰਬਰ ਨੋਟ ਕਰ ਲਓ ਜੀ, ਤਿੰਨ ਅੱਠ ਛੇ ਜ਼ੀਰੋ ਚਾਰ ਛੇ ਦੋ ਪੰਜ ਜ਼ੀਰੋ ਇੱਕ। ਤੇ ਇੱਕ ਪਿੱਛੇ hf ਨਸਲ ਦੀ ਛੋਟੀ ਜਿਹੀ ਮਤਲਬ ਬੱਚੀ ਵੀਰ ਨੇ ਵੇਚਣੀ ਆ, ਬਿਲਕੁਲ ਮੁੱਲ ਛੋਟਾ ਹੋਊਗਾ ਤੇ ਤਿੰਨਾਂ ਪਸ਼ੂਆਂ ਦਾ ਜਿਹੜਾ ਮੁੱਲ ਹੋਊ ਵੀਡੀਓ ਦੇ ਵਿੱਚ ਹੀ ਕਰ ਦਾਂਗੇ। ਬਾਕੀ ਬਾਈ ਨਾਲ ਗੱਲਬਾਤ ਕਰਨੀ ਆ, ਪਹਿਲਾਂ ਵੀਡੀਓ ਗੌਰ ਨਾਲ ਦੇਖਣੀ ਆ, ਫੇਰ ਬਾਈ ਨਾਲ ਗੱਲਬਾਤ ਕਰਨੀ ਆ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਆ। ਵੀਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਨਾਮ ਤੇ ਐਡਰੈਸ ਬੋਲਦੀ ਆਪਾਂ।
ਨਾਮ ਗੱਗੀ ਹੈ ਜੀ, ਪਿੰਡ ਰਾਈ ਹੈ ਜੀ, ਰਾਮਪੁਰਾ ਫੂਲ, ਬਠਿੰਡਾ ਜ਼ਿਲ੍ਹਾ।
ਹੂੰ ਠੀਕ ਹੈ। ਤੇ ਮੋਬਾਈਲ ਨੰਬਰ?
ਛਿਹੱਤਰ ਨੌ ਸਤਾਹਠ ਤਰੇਹਠ ਛੇ ਸੌ ਅੱਸੀ ਜੀ।
ਇਹ ਹੈਗਾ ਬਾਈ ਦਾ ਨੰਬਰ। ਤਿੰਨ ਪਸ਼ੂ ਪਹਿਲੇ ਨੰਬਰ ਇੱਥੋਂ ਸਟਾਰਟ ਕਰ ਲਈਏ ਪਕਾਂ ਤੋਂ।
ਹਾਂਜੀ, ਜਿਹੜੇ ਤੋਂ ਇਹ ਪਹਿਲਣ ਸੂਈ ਹੈ ਵੀਰੇ, ਦੋ ਦੰਦ ਦਾ ਮੂੰਹੋਂ ਦੋ।
ਕਿਹੜਾ ਸੂਆ ਸੂਈ ਆ? ਦੰਦੋਂ ਦੋ ਦੰਦ ਦਾ, ਪਹਿਲਾ ਸੂਆ ਸੂਈ ਹੈ ਨਾ।
ਹਾਂਜੀ ਹਾਂ,
ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਇੱਥੋਂ ਅੱਡਰ ਦਿਖਾ ਦਿਆਂ ਮਿੱਤਰੋ। ਇਹ ਇੱਥੋਂ ਆਹ ਚੀਜ਼ ਦੇਖੋ, ਬਿਲਕੁਲ ਫਿਕਸ ਅੱਡਰ ਤੇ ਕੰਪੈਕਟਰ ਆਪਾਂ ਬੋਲਦੇ ਨੇ, ਠੀਕ ਹੈ। ਇੱਥੋਂ ਤੁਸੀਂ ਬੈਨੀ ਸਾਈਡ ਤੋਂ ਵੱਖਰੀ ਫੋਟ ਛਾਂਗਣੀ ਗੀ। ਕਹਿ ਕੇ ਦਿੰਦੀ ਸੂਈ ਵੀ ਹੈਗੀ।
ਇਹ ਪਰਸੋਂ ਰਾਤ ਨੂੰ ਸੂਈ ਹੈ ਜੀ,
ਆਪਾਂ ਅੱਜ ਵੀਡੀਓ ਬਣਾ ਰਹੇ ਹਾਂ, ਕਿੰਨੀ ਤਰੀਕ ਹੋ ਗਿਆ ਜੇ? ਅੱਜ ਪੱਚੀ ਹੈ ਹਨਾ, ਪੱਚੀ ਤਰੀਕ ਹੈ, ਜਿਹੜੀ ਤੇਈ ਦੀ ਸੂਈ ਵੀ ਆ।
ਪੱਚੀ ਹੈ ਜੀ। ਹਾਂ ਹਾਂਜੀ ਹਾਂ, ਤੇਈ ਦੀ ਰਾਤ ਨੂੰ ਸੂਈ ਹੈ ਜੀ।
ਬੌਲਾ ਕਿੰਨਾ ਕਾ ਇਸ ਟਾਈਮ ਤੇ?
ਤੇਰਾਂ ਚੌਦਾਂ ਕਿਲੋ ਬੌਲਾ ਹੈਗਾ ਗਾ ਜੀ। ਮੰਨ ਲਓ ਅੱਜ ਰਾਤ ਹੀ ਖਾਲੀ ਕੀਤੀ ਆਪਾਂ।
ਦੁੱਧ ਕਿੰਨਾ ਕੁ ਪਾ ਦੂ ਲਗਭਗ ਜੀ?
ਦੁੱਧ ਦੇਖੋ ਜੀ, ਬਾਕੀ ਤਾਂ ਲੈਣ ਵਾਲੇ ਦੇ ਆਪਾਂ ਨੂੰ ਮੰਨ ਲਓ ਵੀ ਹੈਗੀ ਆ ਬਾਈ ਪੱਚੀ ਕੁ ਦੀ ਉਮੀਦ, ਬਾਈ ਤੇਈ ਕਿਲੋ ਤਾਂ ਖੁੱਲਾ ਡੁੱਲਾ ਹੀ ਦੇ ਦੂ।
ਹੂੰ ਬਾਈ ਦੀ ਤਾਂ ਹੈਗੀ ਆ, ਹਾਂ ਖੁੱਲਾ ਡੁੱਲਾ ਰਾਣੇ ਪਾ ਦੂਗੀ।
ਕੱਦ ਵੱਡ ਬਹੁਤ ਹੈ ਜੀ ਬੈਡ ਦਾ,
ਇਹ ਇੱਥੋਂ ਤੁਹਾਨੂੰ ਟੋਟਲੀ ਬੈੜ ਦਿਖਾ ਨਾ, ਇਹ ਇੱਥੋਂ ਨਿਗਾਹ ਮਾਰ ਲਓ, ਵਹਿੜ ਦੀ ਬੇਲ ਲੰਬਾਈ ਤੋਂ ਖੜੇ ਪਰਲੇ ਪਾਸੇ। ਇਹ ਇੱਥੋਂ ਤੁਹਾਡਾ ਕੱਦ ਕਿੰਨਾ ਗਾ?
ਮੇਰਾ ਪੰਜ ਦਸ ਹੈ ਜੀ।
ਪੰਜ ਦਸ ਤੇ ਬਾਈ ਦੇ ਮੋਢਿਆਂ ਤੱਕ ਬੈਠ ਜਾਂਦੀ ਹੈਗੀ ਤੇ ਲੰਬੀ ਲੰਬੀ ਬਹੁਤ ਜ਼ਿਆਦਾ।
ਹੂੰ,
ਇਹ ਬੱਚਾ ਮਗਰ ਵੀਰੇ ਕੀ ਆ ਗਿਆ?
ਮਗਰ ਬੱਸਾ ਵੀਰੇ।
ਮਗਰ ਬੱਚਾ, ਜੇ ਕਿਤੇ ਬੱਚੀ ਦੀ ਗੱਲ ਹੋਰ ਬਣੀ ਸੀ ਨਾ। ਤਾਂ ਤੋੜ ਕੇ ਦਿਖਾ ਦੇ ਫਿਰ ਬਈ।
ਹੂੰ,
ਥਾਣ 'ਚ ਕੋਈ ਭੂਰ ਛਾਲਾ ਗੰਢ ਸਿੱਧੀ ਦਿੱਕਤ ਵਾਲੀ ਗੱਲ ਨਹੀਂ,
ਕੋਈ ਦਿੱਕਤ ਹੀ ਨਹੀਂ ਜੀ, ਅਗਲਾ ਦੋ ਟਾਈਮ ਤਸੱਲੀ ਤਸੱਲੀ ਕਰਕੇ ਲਿਜਾਵੇ ਜੀ, ਆਪਾਂ ਨੂੰ ਕੋਈ ਵਹਿਮ ਨਹੀਂ।
ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹਾਂ ਆ ਜਾ ਪੁੱਤ,
ਲੈ ਇੱਥੋਂ ਤੁਹਾਨੂੰ ਤੋੜ ਕੇ ਦਿਖਾ ਰਹੇ ਮਿੱਤਰੋ, ਬਹੁਤ ਹੀ ਚੰਗੇ ਪ੍ਰਿੰਟ ਦੇ ਵਿੱਚ ਚੰਗੀ ਸ਼ਕੀਨ ਵਹਿੜ, ਖੁੱਲੀ ਚਾਲ ਡਾਲ ਦੀ ਮਾਲਕਣ ਹੈਗੀ। ਇੱਥੋਂ ਦੇਖ ਲਓ। ਬਾਕੀ ਬਿਲਕੁਲ ਫਿਕਸ ਅੱਡਰ ਹੈਗਾ, ਕੋਈ ਟੁੱਟਵਾਂ ਲੇਵਾ ਨਹੀਂ ਗਾ। ਜਿਵੇਂ ਇਹੋ ਜਿਹੇ ਲੇਵੇ ਹੁੰਦੇ ਆ, ਚਾਹੇ ਚਾਰ ਪੰਜ ਸੂਏ ਸੋਲੋ ਮਤਲਬ ਚੋਲੇ ਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ ਹੈ ਨਾ। ਤੇ ਇੱਥੋਂ ਤੁਹਾਨੂੰ ਮੈਂ ਇੱਥੇ ਰੋਕੇ ਵੀਰੇ, ਇਹ ਇੱਥੋਂ ਤੁਹਾਨੂੰ ਮੈਂ ਥਣਾਂ ਦੀ ਬਣਤਰ ਦਿਖਾ ਦੇਣਾਗਾ। ਆਹ ਚੀਜ਼ ਦੇਖ ਲਓ। ਹੂੰ ਤੇ ਇੱਥੋਂ ਤੁਹਾਨੂੰ ਮੈਂ ਟਵੰਟੀ ਸਾਈਡ ਦਿਖਾ ਦੇਣਾਗਾ, ਠੀਕ ਹੈ। ਤੇ ਬਿਲਕੁਲ ਫਿਕਸ ਅੱਡਰ ਦੀ ਹੈਗੀ, ਬਾਈ ਤੇ ਕਿਲੋ ਤੋਂ ਆਰਾਮ ਨਾਲ ਹੀ ਪਾ ਦੂ, ਇਹਨੂੰ ਕੋਈ ਬਾਹਲੀ ਗੱਲ ਨਹੀਂ ਲੱਗਦੀ ਗੀ।
ਖੁੱਲਾ ਡੁੱਲਾ ਜੀ।
ਉਹ ਜਿਹੜੇ ਹਿਸਾਬ ਨਾਲ ਗਾਂ ਢਾਂਚਾ ਹੈਗਾ।
ਦੰਦ ਦਿਖਾ ਦਿੰਨੇ ਜੀ, ਦਿਖਾਉਣੇ।
ਹਾਂ ਦੰਦ ਦਿਖਾ ਦੇ ਵੀਰੇ।
ਠੰਡੀ ਸੀਲ ਹੈ ਜੀ ਪੂਰੀ, ਦੰਦੋਂ ਮੂੰਹੋਂ ਦੋ ਦੰਦ।
ਹੂੰ ਬਿਲਕੁਲ, ਹਾਂ ਬਿਲਕੁਲ ਓਰੀਜਨਲ ਦੋ ਦੰਦ ਹੈਗੀ।
ਹੂੰ, ਜਿਵੇਂ ਪਲੂਣ ਆ ਗਈ ਜੀ, ਅੱਜ ਮੰਨ ਲਓ ਪੰਜਵਾਂ ਕਡੰਗ ਬਣਦਾ ਚੋਣ ਦਾ, ਤੇ ਹੈਲਦੀ ਭੋਰਾ ਨਹੀਂ, ਭੋਰਾ ਔਲ ਕੋਈ ਦਿੱਕਤ ਹੀ ਨਹੀਂ ਜੀ, ਕੋਈ ਦਿੱਕਤ ਨਹੀਂ ਆਦੇ।
ਹੂੰ ਹਾਂ ਚੋਣ ਵਾਲੀ ਕੋਈ ਭੋਰਾ ਵੀ ਔਲ ਨਹੀਂ ਗੀ। ਨਿਆਣਾ ਪਵਾਉਂਦੀ ਹੈ।
ਹਾਂ ਹਾਂ, ਨਿਆਣਾ ਪਾ ਕੇ ਚੋਣੇ ਆ ਜੀ।
ਹੂੰ ਇੱਥੋਂ ਲੇਵੇ ਦੀ ਚੌੜਾਈ ਦਿਖਾਇਓ ਗਿੱਠ ਲਾ ਕੇ, ਇੱਥੋਂ ਦੇਖ ਲਓ ਜੀ। ਹੂੰ ਪੂਰਾ ਐ ਮਤਲਬ ਤਾਂ ਤੱਕ ਜਿਹੜਾ ਸੂ ਤੱਕ ਲੇਵਾ ਗਿਆ ਵਾਗਾ, ਸੋਹਣੇ ਥਣ ਹੈਗੇ।
ਬਾਕੀ ਇਹ ਤਾਂ ਭਲੂਣ ਭਲਾਣ ਲੈ ਕੇ ਸਾਫ਼ ਹੋਣਾ ਜੀ ਬੈਡ ਨੇ।
ਹਾਂ ਹੈ ਤਾਂ ਮਤਲਬ ਦਸ ਪੰਦਰਾਂ ਦਾ ਕੜਕੁੜ ਚੱਲ ਕੇ ਨਾ ਫੇਰ ਹੈਗਾ।
ਹਾਂ ਹਾਂ ਹਾਂਜੀ ਹਾਂ,
ਤੇ ਰੇਟ ਫਿਰ ਕਰ ਦੇ ਵੀਰੇ ਸਾਰਾ।
ਰੇਟ ਬਸ ਦੇਣ ਲੈਣੀ ਹੈ ਜੀ ਬਾਨਵੇਂ ਹਜ਼ਾਰ ਰੁਪਈਆ।
ਬਾਨਵੇਂ ਹਜ਼ਾਰ ਰੁਪਿਆ ਦੇ ਲੈਣਾ,
ਹਾਂ, ਬਾਨਵੇਂ ਹਜ਼ਾਰ ਦੀ ਬਸ ਜਿਸ ਨੂੰ
ਜੇ ਨੱਬੇ ਕਰ ਦਈਏ
ਮਾਨ ਤਾਨ ਕਰ ਦਾਂਗੇ ਆਪਾਂ, ਕੋਈ ਰੇਟ ਉਸ ਲੋਟ ਨਹੀਂ ਕਿਤੇ।
ਬਸ ਵਿੱਚ ਹੀ ਕਰ ਹੀ ਦੇ ਫਿਰ,
ਹਾਂ ਬਸ ਕੋਈ ਗੱਲ ਨਹੀਂ, ਨੱਬੇ ਦੀ ਦੇ ਦਾਂਗੇ ਜੀ ਬਸ।
ਨੱਬੇ ਦੀ ਕਰ ਦਈਏ।
ਹਾਂ ਹਾਂ
ਲੈ ਨੱਬੇ ਚ ਛੋੜ ਫਿਰ ਕਰਦੀ, ਮਾਨਤਾ ਕਰਦੀ, ਨੱਬੇ ਚ ਵੀ ਕਰਦੀ, ਮਾੜਾ ਮੋਟਾ ਕਰਦੀ, ਚੱਲ ਬਾਹਲਾ ਬੇਸ਼ੱਕ ਨਾ ਕਰੀ।
ਕੋਈ ਗੱਲ ਨਹੀਂ, ਉਹ ਤੋਂ ਹਾਂ ਬੰਦਾ ਆਊਗਾ ਜੀ। ਹਾਂ ਹਾਂ
ਨੱਬੇ ਹਜ਼ਾਰ ਕੀਮਤ ਆ ਭਰਾ ਮੇਰੇ, ਜਿਹੜੇ ਭਰਾ ਨੂੰ ਪਸੰਦ ਚਾਹੇ ਦੋ ਡਾਂਗੇ ਚੋਲੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਸੁਨੱਖੀ ਆ, ਤੁਸੀਂ ਕੋਲੇ ਆ ਕੇ ਦੇਖੋਗੇ ਵੀਡੀਓ ਨਾਲੋਂ ਮਤਲਬ ਉੱਨੀ ਨਹੀਂ ਲੱਗਣੀ, ਇੱਕੀ ਲੱਗਣੀ ਆ।
ਥੋੜੀਆਂ ਥੋੜੀਆਂ ਨਾ ਮੁੱਢੀਆਂ ਨੇ, ਮੰਨ ਲਓ ਵੀ ਇੰਚੀ ਇੰਚੀ ਡੇਢ ਡੇਢ ਇੰਚੀ ਕੁ ਦੀਆਂ, ਉਹ ਬਾਅਦ ਚ ਆਏ ਵੇ ਆ ਗਏ, ਪਤਾ ਨਹੀਂ ਆਪਣੀ ਤਾਂ ਦੇਖੋ ਜੀ।
ਹਾਂ ਇਹ ਦੇਸੀ ਘੇ ਹੈ ਤਾਂ ਕੋਈ ਚੱਕਰ ਵਾਲੀ ਗੱਲ ਨਹੀਂ ਹੈ, ਤਾਂ ਕੋਈ ਵੱਡੇ ਸਿੰਗ ਨਹੀਂ, ਤਾਂ ਮਤਲਬ ਮੁੱਢ ਹੀ ਹੈਗੇ, ਮੈਂ ਸਿੰਗ ਕਹੀਏ ਦਾਗੇ ਦੁਬਾਰਾ ਆਇਆ ਨਾ।
ਹਾਂ ਹਾਂ ਹਾਂਜੀ ਹਾਂ ਹਾਂ
ਹੂੰ, ਇਹ ਤਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਇਹ ਤਾਂ ਦੇਸੀ ਲੈ ਭਰਾ ਸਰ ਨੇ। ਤਾਂ ਦੇਖ ਸਕਦੇ ਦੋ ਨੰਬਰ ਤੇ ਆਈ ਵੀਰੇ ਹੁਣ ਆਪਣੀ ਗੱਬਣ ਚੈੱਕ ਪਾਸ ਹੈ ਨਾ,
ਇਹ ਜਰਸੀ ਹੈ ਜੀ। ਹਾਂਜੀ, ਇਹ ਛੱਬੀ ਤਰੀਕ ਨੂੰ ਤਿੰਨ ਮਹੀਨਿਆਂ ਦੀ ਹੋ ਕੇ ਚੌਥਾ ਲੱਗ ਜੂਗਾ ਜੀ ਇਹਨੂੰ। ਕੱਲ ਨੂੰ ਛੱਬੀ, ਕੱਲ ਨੂੰ ਹਾਂਜੀ ਕੰਪਲੀਟ ਹੋ ਜਾਣਗੇ ਜੀ ਕੱਲ ਨੂੰ।
ਪੱਚੀ ਛੱਬੀ ਕੱਲ ਨੂੰ ਕੱਲ ਨੂੰ ਤਿੰਨ ਮਹੀਨੇ ਕੰਪਲੀਟ ਹੋ ਗਏ। ਇਹ ਤਾਂ ਮੂਰੇ ਸਿਆਲ ਚ ਨਹੀਂ ਚੰਗੀ ਰੁੱਤ ਚ ਨਾ।
ਹਾਂਜੀ ਪੂਰੀ ਵਧੀਆ ਰੁੱਤ ਚ।
ਆਪ ਸੀਮਣ ਦੀ ਜਾਂ ਗੱਬਣ ਸੀਮਣ ਕਿਹੜੇ ਤੋਂ ਹੈ?
ਨਹੀਂ ਗੱਬਣ ਦਾ ਉਹ ਬੰਦਿਆਂ ਤੋਂ ਜਿਹਤੋਂ ਲੈਤੀ ਆਪਾਂ, ਉਹ ਆਪਾਂ ਦੱਸ ਦਿਆਂਗੇ ਕਿਹੜੇ ਦੀ ਆ, ਵੀ ਆਪ ਨਹੀਂ ਉਹ ਕਹਿੰਦੇ ਵੀ ਨਾ ਤਾਂ ਸਾਨੂੰ ਪਤਾ ਨਾ ਆਪਾਂ ਨੂੰ।
ਹੂੰ, ਚਲ ਸਾਰਾ ਨਹੀਂ ਲੱਗਿਆ ਕਿਹੜਾ ਉਹ ਦੱਸ ਦਾਂਗੇ।
ਹਾਂ ਵੀ ਲੱਗਿਆ ਕਿਹੜਾ ਉਹ ਦੱਸ ਦਿਆਂਗੇ।
ਅਹ ਥਣ ਤੂੰ ਸਾਫ ਆ ਥੱਲੇ?
ਹਾਂਜੀ ਓਕੇ ਜਮਾ ਚਾਰੇ ਥਾਣਾ,
ਠੀਕ ਠੀਕ, ਇੱਥੋਂ ਦਿਖਾ ਦੀ ਲੈ।
ਕੋਈ ਖੋਰਸਾਂ ਨਹੀਂ।
ਹੂੰ, ਪਿਆਜੀ ਰੰਗ ਜੀ ਥਣ ਆ ਗਿਆ ਨਾ।
ਹਾਂਜੀ ਹਾਂ
ਹੂੰ, ਤੇ ਰੰਗ ਪ੍ਰਿੰਟ ਮਤਲਬ ਫੁੱਲ ਬਰੀਡ ਚ ਆ ਗਈ ਵੀਰੇ ਨਾ।
ਹਾਂਜੀ ਪੂਰੀ ਓਕੇ ਹੈ ਜੀ।
ਲੈ ਗੇੜਾ ਕਢਾ ਦੇ ਫਿਰ ਬੱਚੀ ਦਾ। ਦੰਦੋਂ ਦੰਦੋਂ ਕਿਵੇਂ?
ਦੰਦ ਦਿਖਾ ਦਿਓ ਪਹਿਲਾਂ। ਦੰਦੋਂ ਦੋ ਦੰਦ ਆ ਜੀ।
ਦੰਦੋਂ ਹੂੰ ਦੋ ਦੰਦ ਬੱਚੀ ਆ ਗਈ ਤੇ ਹੋਰ ਜਰਸੀ ਆ ਗਈ ਤੇ ਕੱਦ ਕਾਠ ਜਰਸੀਆਂ ਵਾਲਾ ਆ ਗਿਆ।
ਹਾਂਜੀ ਹਾਂਜੀ ਹਾਂ ਕੱਦ
ਜੇ ਕੋਈ ਭਰਾ ਕਹੇ ਬਾਹਲੀ ਵੱਡੀ ਹੋਊਗੀ, ਬਾਹਲੀ ਵੱਡੀ ਨਹੀਂ ਹੋਣੀ, ਜਰਸੀ ਵਾਲਾ ਕੱਦ ਹੀ ਹੈਗਾ। ਬਾਕੀ ਹਜੇ ਹਾਂ
ਸਨਕ ਹਜੇ ਬੱਚਾ ਹੋਈ ਆ ਨਾ ਜੀ, ਹਜੇ ਮਹੀਨੇ ਕਈ ਪਏ ਆ ਪਾਲਣਾ ਬੈਠਨੇ।
ਹੂੰ ਸਹੀ। ਹਾਂ ਇਹਦਾ ਪਾਲਣਾਗਾ ਛੇ ਮਹੀਨੇ ਸੂਣ ਦੇ ਪੈ ਜਾਗੇ, ਛੇ ਮਹੀਨੇ ਤੇ ਨੌ ਨੌ ਦਸ ਦਿਨ ਲਾ ਲਾ।
ਹੂੰ
ਥੋੜਾ ਡਰਦੀ ਹੈ ਬੱਚਾ ਤਾਂ ਨਾ ਉੱਪਰਾਂ ਦਾ।
ਇਹ ਫਿਰ ਉਪਰਾ ਕਰ ਜਾਂਦੀਆਂ ਨੇ ਜੀ ਐਂ ਇੱਕ ਬੰਨੀ ਵੀ ਸੀ ਉਹਨਾਂ ਤੇ।
ਹੂੰ, ਲੈ ਇੱਥੋਂ ਦੇਖ ਲਓ ਜੀ। ਹੂੰ, ਤਾਂ ਇੱਥੇ ਇੱਥੇ ਰੋਕੇ ਵੀਰੇ, ਦੁਬਾਰਾ ਤੇ ਕਢਾ ਲਈ ਆਪਾਂ। ਲੈ ਇੱਥੋਂ ਤੁਸੀਂ ਬੈਕ ਸਾਈਡ ਤੋਂ ਸਰੀਰ ਦੀ ਬਣਤਰ ਚੈੱਕ ਕਰ ਲਓ, ਇੱਥੋਂ ਮੂੰਹ ਜਾ ਕਰਾ ਲਓ ਦੁਬਾਰਾ ਇੱਧਰ ਨੂੰ। ਹੂੰ, ਥੋੜੀ ਉਹ ਕਰ ਦਿਓ। ਠੀਕ ਹੈ, ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ।
ਹੂੰ
ਬਣਦੇ ਵੀਰੇ ਦੰਦੋਂ ਦੋ ਦੰਦ ਹੈਗੀ ਤੇ ਇਹਨਾਂ ਨੇ ਗੱਭਣ ਚੈੱਕ ਵਾ, ਜਿਹੜਾ ਭਰਾ ਖਰੀਦੂਗਾ ਕਿਸੇ ਵੀ ਡਾਕਟਰ ਤੋਂ ਲਿਆ ਕੇ ਮਤਲਬ ਚੈੱਕ ਕਰਵਾ ਸਕਦੇ ਹੋ ਨਾ।
ਹਾਂਜੀ ਆਪਦੀ ਤਸੱਲੀ ਕਰਾ ਕੇ।
ਹਾਂ, ਇੱਥੋਂ ਚੈੱਕ ਕਰਾ ਸਕਦੇ ਹੋਗੇ, ਬਾਅਦ ਚ ਦਿੱਕਤ ਆਉਣ ਨਾਲੋਂ।
ਹਾਂਜੀ
ਤੇ ਇਹਦਾ ਫਿਰ ਆਪਾਂ ਰੇਟ ਕਿੰਨਾ ਕਰਨਾ?
ਇਹਦਾ ਬਵੰਜਾ ਹਜ਼ਾਰ ਹੈ ਜੀ ਦੇਣ ਲੈਣ।
ਦੋ ਉੱਤੇ ਤੂੰ ਤਾਂ ਇਹਦਾ ਧਰਤਾ ਨਾ।
ਨਹੀਂ ਉਹ ਫਿਰ ਮਾਨ ਤਾਨ ਕਰਨਾ ਪੈਂਦਾ ਬੰਦੇ ਦਾ।
ਅੱਛਾ, ਫਿਰ ਉਹ ਪਹਿਲੀ ਉੱਤੇ ਹੀ ਰੱਖ ਲੈਣਾ ਤਾਂ ਕਰ ਦੇ ਫਿਰ ਇਹਦਾ ਇਹਦਾ ਪੰਜਾਹ ਕਰ ਪਰੇ ਫਿਰ ਨਵੇਂ।
ਨਹੀਂ ਹਾਂ ਉੱਤੇ ਰੱਖ ਲਓ ਚਾਹੇ ਕੁਝ ਕਿਵੇਂ ਵੀ ਆ ਵੀ। ਹਾਂ ਪੰਜਾਹ ਦੀ ਦੇ ਦਿਆਂਗੇ ਜੀ ਬਸ।
ਇਹਦਾ ਪੰਜਾਹ ਚੋਂ ਹੋਰ ਥੋੜਾ ਮਾਨਤਨ ਹੋ ਜੂ, ਉਹਦਾ ਨੱਬੇ ਚੋਂ ਹੋ ਜਾਊਗਾ। ਤੇ ਇੱਕ ਦਿਖਾ ਦੇ ਮਿੱਤਰਾ ਹੁਣ ਤੇਰਾ ਆ ਛੋਟਾ ਜਿਹਾ ਬੱਚਾ ਨਾ,
ਹਾਂਜੀ ਹਾਂ
ਕਹਿ ਕਿਵੇਂ ਨਦੀ ਆ
ਇਹ ਜੀ ਉਹ ਤਾਂ ਚਾਰ ਕੁ ਮਹੀਨਿਆਂ ਦੀ ਕਹਿੰਦੇ ਸੀਗੇ, ਬਾਕੀ ਲੈਣ ਵਾਲਾ ਦੇਖ ਲੈ ਜਿੱਥੇ ਲੈਤੀ ਆ।
ਬਸ ਜਿੰਨੇ ਥਾਣ ਚਾਰ ਹੀ ਹੈ
ਹਾਂ ਚਲੋ ਹਾਂਜੀ ਹਾਂ ਹਾਂ ਥਣਾ ਥੁਣਾ ਦੀ ਚਾਰੇ ਥਣਾ ਕੋਈ ਹੋ ਨਹੀਂ।
ਬਸ ਜੇ ਹੈਗੇ ਤਾਂ ਕੋਈ ਚੱਕਰ ਦਿਖਾ ਹੀ ਦਿੱਤਾ ਹੈ, ਕੋਈ ਗੱਲ ਨਹੀਂ।
ਹਾਂਜੀ ਹਾਂ
ਠੀਕ ਹੈ। ਤਾਂ ਤੇ ਇਹਦਾ ਰੇਟ ਫਿਰ
ਬਸ ਇਹ ਪੰਜ ਹਜ਼ਾਰ ਦੀ ਦੇ ਦੇਂਗੇ ਜੀ।
ਬਸ ਫਿਕਸ ਹੀ ਆ ਤਾਂ ਪੰਜ।
ਫਿਕਸ ਹੀ ਬਸ, ਹਾਂਜੀ।
ਲੈ ਮਿੱਤਰੋ, ਤੁਹਾਨੂੰ ਦਿਖਾ ਦੇਣਾ ਪੰਜ ਹਜ਼ਾਰ ਦੀ ਤੁਹਾਨੂੰ ਤਿੰਨ ਕੁ ਮੰਨ ਲਓ, ਚਾਰ ਮੰਨ ਲਓ, ਛੋਟੀ ਜਿਹੀ ਵੱਛੀ ਆ ਗਈ ਤੇ ਇਹ ਵੀਰ ਤੁਹਾਨੂੰ ਦੇ ਦੂਗਾ ਪੰਜ ਹਜ਼ਾਰ ਰੁਪਏ ਚ। ਤੁਹਾਨੂੰ ਮੈਂ ਥਣ ਦਿਖਾ ਦੇਣਾ, ਥਣ ਚਾਰ ਹੀ ਆ, ਹਾਂ ਵੱਖਰੀ ਜਿਹੜੀ ਫੋਟੋ ਹੈ ਨਹੀਂਗੀ। ਤੇ ਇਹ ਤੇ ਜਰਸੀ ਤੁਸੀਂ ਫੇਰ ਨਿਗਾਹ ਮਾਰ ਲਓ ਤੇ ਵੱਡੀ ਬਾਈਕ ਤੁਹਾਨੂੰ ਦੁਬਾਰਾ ਦਿਖਾ ਦੇਣਾ।
ਬੈੜ ਦਾ ਇਹਦਾ ਕੱਦ ਵੱਡ ਬਹੁਤ ਆ ਜੀ, ਬਹੁਤ ਸੁਨੱਖੀ ਬੈੜ ਆ।
ਤਿੰਨ ਪਸ਼ੂ ਆ ਬਾਈ ਕੋਲੇ, ਬਹੁਤ ਸੁਨੱਖੀ ਵਹਿੜ ਆ ਨਾ।
ਹਾਂਜੀ ਹਾਂ, ਗਰਮੀ ਚ ਆ ਗਈ ਥੋੜੀ ਜੀ, ਨਹੀਂ ਲੱਖੋਂ ਬਾਹਰ ਜਾਣ ਵਾਲੀ ਬੈੜ ਸੀ।
ਹਾਂ ਨਹੀਂ ਖੈਰ ਦੇਖ ਕੇ ਮਨ ਖੁਸ਼ ਹੁੰਦਾ, ਬਾਕੀ ਯਾਰ ਕੁਆਲਿਟੀ ਹੈ ਵੱਛੀ ਦੀ ਨਾ। ਤੇ ਤਿੰਨ ਪਸ਼ੂ ਬਾਈ ਕੋਲੇ, ਪਿੰਡ ਰਾਈਆ, ਤਹਿਸੀਲ ਫੂਲ ਹੈ, ਜ਼ਿਲ੍ਹਾ ਬਠਿੰਡਾ ਹੈ।
ਠੰਡੀ ਸੀਲ ਬਥੇਰੀ ਹੈ ਜੀ, ਕੋਈ ਹਿਲਣਾ ਨਹੀਂ, ਜੇ ਨਿਆਣਾ ਨਹੀਂ ਪਾਇਆ ਦੇਖ ਲਓ ਮੰਨ ਲਓ ਕੋਈ ਹੋਰ।
ਹਾਂ ਤੇ ਆਪਾਂ ਧਾਰਾ ਮਾਰ ਕੇ ਸਾਦੀ ਵਿੱਚ ਤੇ ਆਪਾਂ ਮਾਰ ਦੇ।
ਹਾਂਜੀ ਹਾਂ, ਧਾਰਾ ਮਾਰ ਦਿੰਦੇ।
ਲੈ ਬਾਈ ਨੇ ਨਿਆਣਾ ਵੀ ਨਹੀਂ ਪਾਇਆ, ਕੋਈ ਪਸਮਾ ਨਹੀਂ ਕੀਤਾ, ਧਾਰਾ ਮਾਰਨਾ ਐਂ ਬਹਿ ਗਿਆ। ਲੈ ਇੱਥੋਂ ਦੇਖੋ ਜੀ ਕਮੈਣੀ ਸਾਈਡ ਤੋਂ। ਹੂੰ ਮਗਲਾ ਜੀ ਮਾਰ ਦੋ ਬਈ। ਠੀਕ ਆ ਵੀਰੇ, ਓਕੇ। ਸੋ ਇਹ ਸੀ ਬਾਈ ਕੋਲ ਤਿੰਨ ਪਸ਼ੂ, ਜਿਹੜੇ ਭਰਾ ਨੂੰ ਜਿਹੜਾ ਪਸ਼ੂ ਪਸੰਦ ਆ ਇੱਥੇ ਆ ਕੇ ਦੇਖ ਕੇ ਖਰੀਦ ਸਕਦੇ ਹੋ। ਧੰਨਵਾਦ ਜੀ।